ਲੈ ਸੱਜਣੋ, ਪਿੰਡ ਕਾਨੇਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਸੰਦੀਪ ਕੋਲੇ ਪਹੁੰਚੇ ਆ। ਪਸ਼ੂ ਚਾਰ ਦਿਖਾ ਦਾਂਗੇ, ਇੱਕ ਗੱਬਣ ਪਹਿਲੇ ਨੰਬਰ ਤੇ, ਤੇ ਇੱਕ ਤਾਜੀ ਸੂਈ ਮੀਣੀ, ਤੇ ਇੱਕ ਤੋਕੜ ਗੱਬਣ, ਤੇ ਇੱਕ ਤੋਕੜ ਇਧਰਲੇ ਬੰਨੇ ਨਾਲ ਆ ਗਈ ਕੱਟੀ। ਟੋਟਲ ਚਾਰ ਨਗ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਹੈ, ਰੇਟ ਵੀ ਸੱਜਣੋ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਸੰਦੀਪ ਫਿਰ, ਹੋਰ ਕਿਵੇਂ ਆ?
ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ ਹਾਂ, ਜਮਾ।
ਆ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਪੱਚੀ।
ਸਤਾਨਵੇਂ ਅੱਠ ਇੱਕ ਨੌ ਪਚਾਨਵੇਂ ਦੋ ਪੱਚੀ।
ਪਚਾਨਵੇਂ ਦੋ ਪੱਚੀ।
ਤੇ ਸ਼ੁਰੂਆਤ ਗੱਬਣ ਤੋਂ ਕਰ ਲਈਏ।
ਹਾਂਜੀ।
ਆ ਮਾਰ ਦੇ ਲੱਭੀ ਕੈਮਰਾ ਨੂੰ, ਥੋੜਾ ਡਰਦੀ ਆ ਹਨਾ।
ਹਾਂ ਬਈ, ਡਰਦੀ ਹੈ ਇਹ, ਕੱਲ ਹੀ ਆਈ ਹੈਗੀ।
ਠੀਕ ਹੈ ਗੱਲ ਆ, ਜਿਵੇਂ ਮੈਂ ਕਹੂੰਗਾ ਵੀ ਕਿਸੇ ਨੇ ਬਾਹਰ ਹੀ ਨਹੀਂ ਕੱਢੀ ਹੁੰਦੀ ਹੈ ਨਾ।
ਹਾਂ, ਜਿਹਦੇ ਘਰੋਂ। ਹਾਂਜੀ ਹਾਂ, ਜਮਾ ਅੰਦਰ ਹੀ ਦੇ।
ਥੱਲਿਓਂ ਦਿਖਾ ਦੀ ਲੱਭੀ, ਥੱਲੇ ਦੀ ਆ ਗਈ ਪੂਰੀ ਸਾਫ਼। ਸੂਆ ਕਿਹੜਾ ਰਹੂਗੀ?
ਦੂਜਾ ਜੀ।
ਸੂਆ ਦੂਸਰਾ।
ਹਾਂ, ਪਹਿਲਾਂ ਨੇ ਦੁੱਧ ਕੱਢ ਨਹੀਂ, ਦੰਦ ਨਹੀਂ ਵੇਖੇ ਜੀ ਆਪਾਂ।
ਦੰਦ ਦੁੰਦ ਤਾਂ ਨਹੀਂ ਦੇਖੇ? ਠੀਕ ਹੈ ਗੱਲ।
ਹਾਂਜੀ, ਪਹਿਲਾਂ ਨੇ ਗਿਆਰਾਂ ਕਿਲੋ ਦੁੱਧ ਕੱਢੇ ਜਮਾ।
ਪਹਿਲਣ ਦਾ ਕੀ ਰਿਕਾਰਡ ਰਿਹਾ? ਗਿਆਰਾਂ ਕਿਲੋ।
ਹਾਂਜੀ ਹਾਂ।
ਹੱਕੀ ਚੋਬਰਾ ਉਰਲੇ ਬੰਨੇ ਆ, ਜਦੋਂ ਉਰਲੇ ਬੰਨੇ ਆਊਗੀ ਲੱਭੀ ਉੱਥੋਂ ਮਾਰ ਦੇ ਲੇਵੇ ਤੇ ਕੈਮਰਾ। ਕੱਦ ਕਾਠ ਵੀ ਠੀਕ ਆ ਤੇ ਬਾਕੀ ਰੰਗ ਬਾਇਜ ਤੇ ਥੱਲਿਓਂ ਪੂਰੀ ਸਾਫ਼ ਰਹੂਗੀ। ਸੂਆ ਰਹੂਗੀ ਦੂਜਾ ਤੇ ਦਿਨ ਕਿੰਨੇ ਕੱਢ ਦੂਗੀ?
ਦਿਨ ਕੱਢ ਦੂ ਜੀ ਪੰਜ ਚਾਰ, ਪੰਜ ਤਾਂ ਮੌਜ ਨਹੀਂ ਕੱਢ ਦੂਗੀ।
ਚਾਰ ਤੋਂ ਪੰਜ ਦਿਨ ਬਾਕੀ ਨੇ ਤੇ ਆ ਗਈ ਪੂਰੀ ਸਾਫ਼।
ਹਾਂਜੀ ਹਾਂ ਹਾਂ।
ਕਰਦੇ ਆ ਇਹਨੂੰ ਇਹ ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ, ਇਹ ਇੱਥੋਂ ਜੇ ਕਰਾ ਦੇ ਚੈੱਕ। ਥੋੜਾ ਡਰਦੀ ਆ ਨਾ ਸਮਾਨ ਤੋਂ, ਇੱਥੋਂ ਕਰਾ ਦੇ ਚੈੱਕ। ਲੇਵੇ ਦੀ ਤਾਂ ਇਹ ਕਹੂੰਗਾ ਪੂਰੀ ਪੱਧਰ ਆ ਗਈ, ਤੋਰ ਦੇ ਖੋਲ ਕੇ ਬਾਈ।
ਹਾਂਜੀ,
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਥੋੜਾ ਜਿਹਾ ਡਰਦੀ ਡਰਦੀ ਜ਼ਰੂਰ ਕਹੂੰਗਾ, ਪਰ ਉਹਦਾ ਸਾਫ਼ ਰਹੂਗੀ ਪੂਰੀ। ਥਣ ਲੇਵੇ ਦੀ ਇੱਥੇ ਤੋਂ ਕਰ ਸਕਦੇ ਹੋ ਚੈੱਕ। ਕਿੰਨੇ ਦਿਨ ਬਾਕੀ ਦੱਸਿਆ ਸੰਦੀਪ ਇਹਦੇ?
ਇਹਦੇ ਚਾਰ ਪੰਜ ਦਿਨ ਬਾਕੀ ਨੇ ਜੀ।
ਚਾਰ ਤੋਂ ਪੰਜ ਦਿਨ। ਆ ਲੈ ਚੱਲ, ਲੈ ਚੱਲ ਬਾਈ, ਘੁਮਾ ਲੈ ਇੱਥੋਂ।
ਹਾਂਜੀ ਹਾਂ, ਬਾਕੀ ਲੈ ਜੇ ਹਫਤਾ ਲੈ ਜੇ।
ਆ ਲੈ ਚੱਲ, ਚਾਰ ਤੋਂ ਪੰਜ ਦਿਨ ਬਾਈ ਕਹਿੰਦਾ ਬਾਕੀ ਨੇ। ਤੇ ਬਾਕੀ ਆਰਡਰ ਚੈੱਕ ਕਰ ਸਕਦੇ ਹੋ ਇੱਥੇ ਤੋਂ ਗਾਂਹ ਵਾਲੇ ਬੰਨਿਓ ਗੈਪ ਰੱਖਦੀ ਆ ਥਣਾਂ 'ਚ ਫੁੱਲ। ਤੇ ਚਾਰ ਤੋਂ ਪੰਜ ਦਿਨ ਦੀ ਆ ਗਈ ਬਾਈ ਕਹਿੰਦਾ ਕੱਚੀ।
ਚਵਾਈ ਚ ਵੀ ਬਹੁਤ ਇੱਕ ਨੰਬਰ ਆ ਜੀ।
ਤੇ ਚਵਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਸੌ ਨੰਬਰ ਹੀ ਰਹੂਗੀ। ਤੇ ਬਾਕੀ ਮੇਨ ਗੱਲ ਇਹਦੇ ਆਰਡਰ ਦੀ, ਆਰਡਰ ਪੂਰਾ ਸਾਫ਼ ਆ ਗਿਆ ਥੱਲਿਓਂ। ਕਿੰਨਾ ਦੁੱਧ ਦੱਸਿਆ ਪਹਿਲਾਂ ਕੋਲੇ?
ਪਹਿਲਾਂ ਨੇ ਗਿਆਰਾਂ ਕਿਲੋ ਦੁੱਧ ਕੱਢੇ ਜੀ ਆਰਾਮ ਨਾਲ।
ਗਿਆਰਾਂ ਕਿਲੋ।
ਹਾਂਜੀ ਹਾਂ, ਇਹ ਕੀ ਕੱਢ ਦੋ ਜੀ ਚੌਦਾਂ ਕਿਲੋ ਮੌਜ ਨਾਲ।
ਕਿੰਨਾ ਕੁ ਦੇ ਸਕਦੀ ਐ ਐਤਕੀ ਫਿਰ? ਠੀਕ ਆ ਗੱਲ, ਤੇਰਾਂ ਚੌਦਾਂ ਕਿਲੋ ਦੇ ਦੂ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਕੀ ਇੱਥੋਂ ਕਰ ਸਕਦੇ ਹੋ ਚੈੱਕ। ਰੰਗ ਰੁੰਗ ਤਾਂ ਚੰਗਾ ਪੂਰਾ ਨਾ, ਰੰਗ ਬਾਜ ਪੂਰੀ ਚੰਗੀ ਤੇ ਥੱਲੇ ਦੀ ਆ ਗਈ ਬਿਲਕੁਲ ਸਾਫ਼ ਤੇ ਆ ਗਈ ਜਮਾ ਬਰੀਕ।
ਰੰਗ ਬਾਜ ਪੂਰਾ ਸੋਹਣਾ ਜੀ, ਕਾਲਾ। ਬਾਕੀ ਜਮਾ ਬਰੀਕ ਚਾਮੜੀ ਦੀ ਹੈ ਜੀ। ਹਾਂ, ਜਮਾ ਬਰੀਕ ਚਾਮੜੀ ਦੀ ਹੈ ਜੀ, ਜਿੱਥੋਂ ਮਰਜੀ ਹੈ।
ਉਦਾਂ ਸੁਭਾਅ ਦੀ ਠੰਡੀ ਆ ਵੀ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕੋਈ।
ਹਾਂਜੀ ਹਾਂ,
ਥੋੜਾ ਜਿਵੇਂ ਮੈਂ ਕਹੂੰਗਾ ਵੀ ਕਈ ਵਾਰੀ ਹਨਾ ਘਰੋਂ ਪਸ਼ੂ ਬੰਦਾ ਘੱਟ ਕੱਢਦਾ ਘਰੀ ਉਰਲੇ ਬੰਨੇ ਸੰਦੀਪ। ਤੇ ਨਾਲ ਨਾਲ ਇਹਦਾ ਰੇਟ ਵੀ ਦੱਸ ਦੀ, ਰੇਟ ਕੀ ਰਹੂਗਾ?
ਰੇਟ ਜਿੰਨਾ ਮਰਜ਼ੀ ਕਰਾ ਲਓ, ਇੱਕ ਵੀਹ ਦੀ ਦੇ ਦਾਂਗੇ, ਵੀਹ ਹਜ਼ਾਰ ਦੀ।
ਇੱਕ ਲੱਖ ਤੇ ਆ ਕਰ ਦੇ ਉਰਲੇ ਬੰਨੇ ਕਰਦੇ। ਇੱਕ ਲੱਖ ਤੇ ਵੀਹ ਹਜ਼ਾਰ ਦੀ ਬਾਈ ਕਹਿੰਦਾ ਆ ਝੋਟੀ ਦੇ ਦਾਂਗੇ। ਦੂਜਾ ਸੂਆ, ਸਫਾਈਆਂ ਆ ਗਈਆਂ ਫੁੱਲ, ਪਹਿਲਣ ਦਾ ਆ ਗਿਆ ਗਿਆਰਾਂ ਕਿਲੋ ਦੁੱਧ। ਤੇ ਹੁਣ ਮਾਰਦੇ ਲੱਭੀ ਆ ਜਾ ਕੈਮਰਾ ਦੋ ਨੰਬਰ ਵਾਲੀ ਤੇ ਆ ਆ ਗਈ ਮੀਣੀ, ਕੱਦ ਆ ਗਿਆ ਫੁੱਲ ਵੱਡਾ, ਇੱਥੋਂ ਕਰਾ ਦੇ ਚੈੱਕ। ਛੋਟੀ ਕੋਈ ਸੱਜਣੇ ਨੂੰ ਮੰਨ ਨਾ ਲਵੇ। ਬੱਚਾ ਕੀ ਹੈ ਨਾਲ ਸੰਦੀਪ?
ਬੱਚਾ ਇਹਦੇ ਮਗਰ ਹੀ ਕੱਟਾ ਹੈਗਾ।
ਨਾਲ ਆ ਗਿਆ ਮੇਲ ਕਾਫ। ਉਰਲੇ ਬੰਨੇ ਕਰਦੇ ਥੋੜੀ ਜਿਹੀ ਪਰਲੇ ਪਾਸਿਓਂ ਕਰਦੇ ਕਰਦੇ।
ਹਾਂਜੀ,
ਤੇ ਕਦੋਂ ਕਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ ਜੀ।
ਕਿੰਨੀ ਕੁ ਬੌਲੀ ਆ?
ਹੁਣ ਹੋਊ ਜਿਹਦੇ ਥੱਲੇ ਨੌ ਕਿਲੋ ਬੋਲੀ।
ਨੌ ਹੈਗੀ ਆ ਟਾਈਮ ਤੋਂ ਟਾਈਮ।
ਹਾਂਜੀ, ਜਮਾ ਜਮਾ। ਹਾਂਜੀ ਹਾਂ, ਚਾਹੇ ਚਾਰ ਟਾਈਮ ਚੋਲੇ ਕੋਈ, ਜਮਾ ਚ ਫੁੱਲ ਜੀ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ। ਠੀਕ ਆ ਗੱਲ, ਇੱਧਰ ਦੀ ਹੋ ਕੇ ਲੱਭੀ ਬੱਚੇ ਤੇ ਜ਼ਰੂਰ ਮਾਰਦੀ ਕੈਮਰਾ ਇੱਕ ਵਾਰੀ, ਕਿਉਂਕਿ ਨਾੜੂਆ ਨੂੜੂਆ ਕਰਾ ਦੀ ਬੱਚੇ ਦਾ ਚੈੱਕ।
ਆ ਨਾੜੂਆ ਨਾਲ ਆ ਜੀ, ਵੇਖੋ।
ਇਹ ਇੱਥੋਂ ਕਰਾ ਦੇ ਚੈੱਕ, ਜਮੀ ਤਾਜੀ ਇਹ ਆ ਗਈ। ਤੇ ਬਾਕੀ ਤੋਰ ਦੇ ਖੋਲ ਕੇ।
ਹਾਂਜੀ,
ਤੇ ਇਹ ਆ ਗਈ ਸੱਜਣੋ ਮੀਣੀ, ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਤੇ ਸੂਆ ਕਿਹੜਾ ਰਹੂਗੀ ਬਾਈ ਇਹ?
ਸੂਆ ਦਾ ਤੀਜਾ ਬਈ।
ਤੀਜਾ ਸੂਆ, ਕੱਦ ਆ ਗਿਆ ਫੁੱਲ ਵੱਡਾ।
ਹਾਂਜੀ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਜਮਾ ਇੱਕ ਨੰਬਰ ਪੋਲੀ ਫੁੱਲ, ਮਹਾ ਸਾਰੇ ਕਾਦੀ ਜ਼ਿੰਮੇਵਾਰੀ, ਜਮਾ ਫੁੱਲ ਪੋਲੀ ਚਵਾਈ ਹੈ ਜੀ।
ਟੈਟ ਟੈਟ ਤਾਂ ਨਹੀਂ? ਠੀਕ ਆ ਗੱਲ।
ਹਾਂਜੀ।
ਚਬਾਈ ਦੀ ਬਾਈ ਕਹਿੰਦਾ ਪੂਰੀ ਪੋਲੀ ਰਹੂਗੀ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ ਸੀਲ ਆ। ਕੱਦ ਆ ਗਿਆ ਫੁੱਲ ਵੱਡਾ, ਇਹ ਕਹੂੰਗਾ ਮੈਂ ਥੋੜੀ ਜਿਹੀ ਘੱਟ ਸਾਂਭ ਚੋਂ ਆਈ ਵੀ ਆ ਕਿਸੇ ਭਰਾ ਤੋਂ।
ਜਮਾ ਬੇਗੌਰੀ ਚ ਵੀ ਬੰਦੇ ਦੇ ਘਰੇ ਫੀਡ ਵੀ ਨਹੀਂ ਸੀ ਜਿੰਨਾ ਦਵਾਈ ਵੀ ਹੈ, ਸੁੱਕੀ ਤੂੜੀ ਤੇ ਚੱਲਦੀ ਸੀ ਵਿਚਾਰੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ।
ਚਬਾਈ ਦੀ ਨਰਮ ਰਹੂਗੀ?
ਜਮਾ ਪੂਰੀ ਫੁੱਲ ਪੋਲੀ।
ਠੀਕ ਆ ਗੱਲ। ਚਬਾਈ ਵਾਲੇ ਪੱਖ ਚ ਬਾਈ ਕਹਿੰਦਾ ਨਰਮ ਰਹੂ। ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਤੇ ਤਾੜੀ ਤੂੜੀ ਨਹੀਂ ਹੋਈ, ਗੋਬਰ ਤੁਹਾਡੇ ਸਾਹਮਣੇ, ਮੈਂ ਕਹੂੰਗਾ ਪੂਰਾ ਟਾਈਟ ਹੀ ਕਰਦੀ ਆ। ਕੱਦ ਆ ਗਿਆ ਫੁੱਲ ਤੇ ਇੱਥੇ ਤੋਂ ਬੱਚੇ ਦਾ ਨਾੜੂਆ ਕਰ ਸਕਦੇ ਹੋ ਚੈੱਕ। ਨਾਲ ਆ ਗਿਆ ਮੇਲ ਕਾਫ। ਤੇ ਅੱਜ ਕਿੰਨਾ ਦੁੱਧ ਦੱਸਿਆ ਬਾਈ ਇਹਦੇ ਕੋਲੇ?
ਅੱਜ ਨੌ ਕਿਲੋ ਬੋਲੀ ਜਮਾ ਮਿਣ ਕੇ ਦੇਵਾਂਗੇ।
ਠੀਕ ਆ ਗੱਲ, ਨੌ ਕਿਲੋ ਟਾਈਮ ਤੋਂ ਟਾਈਮ।
ਹਾਂਜੀ ਹਾਂਜੀ ਹਾਂ, ਚਾਹੇ ਚਾਰ ਟਾਈਮ ਚੋਲੇ ਬੰਦਾ ਕੋਈ।
ਠੀਕ ਆ ਗੱਲ।
ਹਾਂਜੀ।
ਤੇ ਲੱਭੀ ਜਦੋਂ ਪਰਲੇ ਬੰਨੇ ਜਾਊ ਉਧਰ ਦੀ ਕਰਾ ਦੀ ਚੈੱਕ, ਇਹ ਇੱਥੋਂ ਕਰਾ ਦੀ ਚੈੱਕ। ਤੇ ਕਿੰਨਾ ਦੁੱਧ ਦੱਸਿਆ ਇਹਦਾ, ਕਿੰਨਾ ਕੁ ਪਾ ਸਕਦੀ ਹੈ ਇਹ?
ਦੁੱਧ ਕੱਢ ਦੋ ਜਿਹੜੇ ਹਿਸਾਬ ਨਾਲ ਬੋਲੀ ਤਾਂ ਗਿਆਰਾਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਦੇ ਦੋ, ਖਾਣ ਪੀਣ ਦੀ ਬਾਹਲੀ ਨਹੀਂ ਆਏ ਖੁੱਲੀ ਹੈ।
ਗਿਆਰਾਂ ਬਾਰਾਂ ਕਿਲੋ ਦੇ ਲਗਭਗ ਦੇ ਦੂਗੀ ਹਨਾ।
ਹਾਂਜੀ ਹਾਂ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਤਾਂ ਜਿੰਨਾ ਮਰਜ਼ੀ ਕਰਾ ਲਓ ਜੀ, ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ, ਫਿਕਸ ਜੀ।
ਹਾਂਜੀ, ਜਮਾ ਫਿਕਸ।
ਠੀਕ ਆ ਗੱਲ।
ਹਾਂ
ਆ ਜੈਸ ਨੋ ਵਾਲਾ ਰੇਟ ਇਹਦਾ ਬਿਆਸੀ ਹਜ਼ਾਰ ਰਹੂਗਾ, ਬਿਲਕੁਲ ਫਿਕਸ ਜਾਂ ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਹਾਂ, ਮੁੱਲ ਚਾਹੇ ਪਚਾਸੀ ਕਰਾਈ ਜਾਓ, ਜਿੰਨਾ ਮਰਜ਼ੀ ਕਰਾਈ ਜਾਓ।
ਕੱਦ ਵਾਲੀ ਆ, ਛੋਟੀ ਨਹੀਂ, ਚਬਾਈ ਵਾਲੇ ਮਾਮਲੇ 'ਚ ਸੌ ਦੀ ਸੌ ਰਹਿਣ ਵਾਲੀ ਆ।
ਹਾਂਜੀ ਹਾਂ।
ਤੇ ਹੁਣ ਆ ਜਾ ਲੱਭੀ ਅਗਲੇ ਨੰਬਰ ਤੇ, ਹੁਣ ਆ ਕਰਾ ਦੇ ਤੋਕੜ ਗੱਬਣ ਚੈੱਕ, ਇੱਥੋਂ ਮਾਰਦੀ ਕੈਮਰਾ ਤੇ ਆ ਜਾ ਆ ਜਾ ਬਾਹਰਲੇ ਬੰਨੀ ਲਿਆ ਇਹਨੂੰ। ਤੇ ਆ ਆ ਗਈ ਸੱਜਣੋ ਤੋਕੜ ਗੱਬਣ, ਸਿੰਗੀ ਸੁੰਗੀ ਜਮਾ ਬੰਦ, ਤੇ ਵੀ ਟਰੱਕ ਜਿੱਡੀ ਮੈਂ ਆ ਗਈ। ਇੱਥੋਂ ਕਰ ਸਕਦੇ ਚੈੱਕ, ਇਹਦੇ ਬਾਈ ਕਹਿੰਦਾ ਪੈਰ ਪੂਰ ਬਣਵਾਉਣ ਵਾਲੇ ਆ। ਤੇ ਬਾਕੀ ਸਾਫ ਸੁਥਰੀ ਰਹੂਗੀ ਪੂਰੀ ਥੱਲੇ ਦੀ। ਸੂਆ ਬਾਈ ਇਹਦਾ?
ਸੂਆ ਦੂਜਾ ਜੀ।
ਸੂਆ ਦੂਸਰਾ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਇਹ?
ਇਹ ਸਾਢੇ ਤਿੰਨ ਮਹੀਨੇ ਗੱਭਣ ਜੀ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ ਹਾਂ।
ਦੁੱਧ ਕਿੰਨਾ?
ਦੁੱਧ ਆਣਾ ਹੈਗਾ ਜੀ ਸੱਤ ਕਿੱਲੋ।
ਸੱਤ ਕਿਲੋ ਹੈਗਾ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ, ਜਮਾ ਆਰਾਮ ਨਾਲ ਦੋ ਟਾਈਮ ਚੋ ਕੇ ਲੈ ਕੇ ਜਾਵੇ ਕੋਈ।
ਡੰਗ ਤੋਂ ਡੰਗ, ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਜੀ ਇਹਦੇ।
ਇਹ ਬਾਈ ਕਹਿੰਦਾ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਸੱਤ ਕਿਲੋ ਦੁੱਧ ਤੇ ਬਾਕੀ ਥੱਲੇ ਦੀ ਰਹੂਗੀ ਪੂਰੀ ਸਾਫ਼, ਬੱਚਾ ਨਾਲ ਹੈ ਨਹੀਂ, ਦੋਨੇ ਟਾਈਮ ਮਿਲਦੀ ਆ ਬਾਈ।
ਹਾਂਜੀ, ਦੋਨੇ ਟਾਈਮ ਚਾਹ ਪਹਾੜ ਤੇ ਮਿਲ ਜੇ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਪੂਰਾ ਲੱਖ ਕਰ ਦਾਂਗੇ, ਮਾਨਤਾਨ ਕਰਦਾ ਹੈ।
ਲੱਖ ਚੋਂ।
ਹਾਂਜੀ।
ਠੀਕ ਆ ਗੱਲ। ਤਾਜੀ ਦਾ ਕਿੰਨਾ ਕੁ ਦੁੱਧ ਦੱਸਿਆ ਇਹਦਾ?
ਤਾਜ ਨੇ ਕੱਢਿਆ ਹੀ ਪੰਦਰਾਂ ਸੋਲਾਂ ਕਿਲੋ ਉਹਦੇ ਨੇ।
ਪੰਦਰਾਂ ਸੋਲਾਂ ਦੇ ਲਗਭਗ ਆ।
ਹਾਂਜੀ ਹਾਂ, ਬਾਕੀ ਕੱਦ ਵੱਡ ਬਹੁਤ ਵੱਡਾ ਝੋਟੀ ਦਾ ਜੀ।
ਕੱਦ ਆ ਗਿਆ ਪੂਰਾ ਫੁੱਲ ਵੱਡਾ, ਕੱਦ ਮੈਂ ਕਹੂੰਗਾ ਵੀ ਸਾਰੀਆਂ ਨੂੰ ਉੱਚਾ ਇਹਦਾ ਨਾ।
ਹਾਂਜੀ, ਸਾਰਿਆਂ ਨੂੰ ਵੱਡਾ ਕੱਦ ਆ ਗਿਆ।
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ, ਤੇ ਨਾਲ ਇਹਦੇ ਆ ਗਈ ਕੱਟੀ। ਇਹ ਆ ਗਈ ਮੇਰਾ ਖਿਆਲ ਆ ਤੋਕੜ, ਅਗਲੇ ਬੰਨਿਓ ਕਰਾ ਦੇ ਚੈੱਕ ਇੱਥੇ ਤੋਂ ਕੁਆਲਿਟੀ। ਸੂਆ ਇਹਦਾ?
ਸੂਆ ਦਾ ਤੀਜਾ ਜੀ।
ਤੋਰ ਦੋ ਖੋਲ ਕੇ ਦੂੰਗੀ। ਤੇ ਬਾਕੀ ਨੰਬਰ ਇਹਦਾ ਰਹੂਗਾ ਸੱਜਣੋ ਚੌਥਾ। ਤੇ ਆ ਗਈ ਤੋਕੜ, ਗੱਬਣ ਤਾਂ ਨਹੀਂ ਹੈਗੀ ਬਾਈ ਇਹ?
ਨਹੀਂ, ਗੱਭਣ ਨਹੀਂ ਹੈਗੀ ਬਾਈ ਇਹ।
ਠੀਕ ਆ ਗੱਲ। ਨਾਲ ਇਹਦੇ ਆ ਗਈ ਕੱਟੀ ਹਨਾ।
ਹਾਂਜੀ।
ਕਿੰਨੇ ਕ ਟਾਈਮ ਦਾ ਸੂਆ?
ਸੂਆ ਦੋ ਢਾਈ ਮਹੀਨੇ ਦਾ ਹੋ, ਤਿੰਨ ਦੀ ਹੋਵੇ, ਬਾਕੀ ਵੇਖੋ।
ਠੀਕ ਆ ਗੱਲ।
ਹਾਂਜੀ।
ਆ ਢਾਈ ਦਾ ਵੀ ਹੋ ਸਕਦਾ ਬਾਈ ਕਹਿੰਦਾ, ਤਿੰਨ ਦਾ ਵੀ ਮੰਨ ਲਿਓ ਕਿਉਂਕਿ ਆਪਾਂ ਨੇ ਖਰੀਦੀ ਵੀ ਆ। ਚੋਣ ਚਬਾਉਣ ਦੀ ਕਿਵੇਂ ਆ ਸੰਦੀਪ?
ਪੂਰੀ ਫੁੱਲ ਪੋਲੀ ਜਮਾ।
ਪੋਲੀ ਜਮਾ।
ਹਾਂਜੀ ਹਾਂ।
ਦੁੱਧ ਕਿੰਨਾ ਅੱਜ?
ਦੁੱਧ ਹੁਣ ਹੋਊਗਾ ਜੀ ਨੌ ਕਿਲੋ ਤਿਆਰ ਜਮਾ।
ਨੌ ਲੀਟਰ ਠੰਡਾ ਜਮਾ, ਟਾਈਮੋ ਟਾਈਮ ਚੋਣ ਵਾਲਾ।
ਹਾਂਜੀ, ਜਮਾ ਠੰਡਾ ਕਰਕੇ, ਚਾਹੇ ਚਾਰ ਟਾਈਮ ਚੋਲੇ ਜੀ ਕੋਈ।
ਠੀਕ ਹੈ। ਬਾਡੀ ਬੂਡੀ ਦੀ ਤਾਂ ਆਸਲਾ ਪੂਰੀ ਹੈ ਨਾ?
ਹਾਂਜੀ, ਬਾਡੀ ਵਜਨਦਾਰ ਬਹੁਤ ਹੈ ਜੀ।
ਹਾਂ, ਵਜਨਦਾਰ ਬਾਡੀ ਦੀ ਪੂਰੀ ਆਸਲਾ। ਤੇ ਬਾਕੀ ਥੱਲੋਂ ਵੀ ਸਾਫ਼ ਆ ਗਈ, ਇੱਥੋਂ ਮਾਰਦੀ ਲੱਭੀ ਕੈਮਰਾ।
ਤੇ ਇੱਥੋਂ ਕਰਾ ਦੀ ਚੈੱਕ, ਸੋਹਣਾ ਹਵਾਨਾ ਲਾਉਂਦੀ ਆ ਜਦੋਂ ਤਾਜੀ ਹੁੰਦੀ ਆ। ਤੇ ਅੱਜ ਬਾਈ ਕਹਿੰਦਾ ਨੌ ਲੀਟਰ ਦੇ ਲਗਭਗ ਇਹਦੇ ਕੋਲੇ ਤਿਆਰ ਆ। ਤੇ ਨਾਲ ਇਹਦੇ ਆ ਗਈ ਕੱਟੀ, ਗੱਬਣ ਕਰਾਈ ਨਹੀਂ ਹੋਈ, ਦੋਆਂ ਮਹੀਨਿਆਂ ਦੀ ਮੰਨ ਲਿਓ, ਤਿੰਨਾਂ ਦੀ ਮੰਨ ਲਿਓ, ਇਹ ਬਾਈ ਨੇ ਖਰੀਦੀ ਹੋਈ ਆ ਨਾ।
ਹਾਂਜੀ। ਹਾਂ ਹਾਂ। ਹਾਂਜੀ।
ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਜਮਾ ਪੋਲੀ ਜੀ ਫੁੱਲ, ਜਮਾ ਫੁੱਲ ਪੋਲੀ।
ਪੋਲੀ ਜਮਾ, ਹਿੱਲ ਜੁੱਲ ਤਾਂ ਨਹੀਂ ਕਰਦੀ?
ਨਾ ਨਾ ਨਾ, ਜਮਾ ਜੀ।
ਦੋਨੇ ਟਾਈਮ ਮਿਲਦੀ ਆ ਬੱਚੇ ਦੇ।
ਹਾਂਜੀ ਹਾਂ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ ਅੱਸੀ ਹਜ਼ਾਰ ਦੇ ਦੇ ਦਾਂਗੇ।
ਕੱਲੇ ਦੀ ਅੱਸੀ ਚ ਮਾਨਤਾਨ ਜਾ ਕਰ ਦਾਂਗੇ।
ਹਾਂਜੀ। ਮਾਨ ਤਾਨ ਕਰ ਦਾਂਗੇ।
ਜੇ ਕੋਈ ਕਹਿ ਲਈਏ ਵੀ ਅੱਸੀ ਵਾਲੀ ਤੇ ਆ ਬਿਆਸੀ ਵਾਲੀ ਲੈਂਦਾ ਹੋਇਆ
ਹਾਂ, ਜੋੜੇ 'ਚ ਮਾਨ ਤਾਨ ਕਰਦੇ ਫੁੱਲ।
ਜੋੜੇ ਚੋਂ, ਹਾਂ ਉਹ ਲਾ ਲਾ ਵੀ ਇੱਕ ਬਾਹਠ ਬਣਦਾ ਮੇਰਾ ਖਿਆਲ ਆ, ਇੱਕ ਸੱਠ ਦਾ ਹੋ ਜੂ ਹੈ ਦੋਨੇ ਇਕੱਠੀਆਂ ਲੈਂਦਾ ਜੇ ਕੋਈ।
ਮਾਨ ਕਰ ਦਾਂਗੇ। ਹਾਂਜੀ ਹਾਂ। ਚਲੋ ਕਰ ਦਾਂਗੇ, ਕਰ ਦਾਂਗੇ। ਹਾਂਜੀ ਹਾਂ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ ਗੱਲ। ਤੇ ਨੰਬਰ ਬੋਲ ਦੇ ਨਾਲ ਨਾਲ ਤੇਰਾ।
ਨੰਬਰ ਸਤਾਨਵੇਂ ਅੱਠ ਉੱਨੀ ਜੀ, ਪਚਾਨਵੇਂ ਦੋ ਪੱਚੀ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਪੱਚੀ। ਹਾਂਜੀ।
ਇੱਕ ਤਾਂ ਆਹ ਦਿਖਾਤੀ ਗੱਬਣ, ਦੂਜਾ ਸੂਆ ਸੂੰਦੀ ਆ, ਤੇ ਇੱਕ ਆਹ ਸੂਈ ਵੀ ਦਿਖਾਤੀ, ਇੱਕ ਤੋਕੜ ਗੱਬਣ ਤੇ ਇੱਕ ਤੋਕੜ। ਇਹ ਕਹੂੰਗਾ ਵੀ ਸਾਰੀ ਕਿਸਮ ਦੇ ਪਸ਼ੂ ਇਹ ਦਿਖਾਤੇ ਬਾਈ ਕੋਲੇ। ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।